ਤੋ ਪੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਿੜੀ ਵਿੱਚ ਰੱਖੀ ਗਈ ਹੈ ਜਿੱਥੇ ਮੁਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਪੁੱਤਰੀ ਪਤਨੀ ਜਾ ਰਣਜੀਤਕੌਰ ਦੇ ਬਿਆਨ ਤੇ ਉਹਦੇ ਬੇਟੇ ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਤੇ ਰਾਤ ਮਿੱਥੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਾ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਦੁਕਾਨ ਤੇ ਆਪਣੇ ਕਮਰੇ ਚ ਆਪਣੇ ਪਿਤਾ ਨਾਲ ਹੱਥੋਂ ਬਾਈ ਕਰਨ ਲੱਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਜੀਤ ਸਿੰਘ ਆ ਗਿਆ ਇੱਥੇ ਇਹਨੇ ਚਾ ਕੇ ਸੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੀ ਜਖਮੀ ਹੋ ਗਿਆ ਕਾਫੀ ਬਾਰਾਂ ਨੂੰ ਫਿਰ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਇਆ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ ਮਾਮਲਾ ਦਰਜ ਕਰਲੇ ਰਣਜੀਤਕੌਰ ਦੇ ਬਿਆਨ ਤੇ ਪੱਕੀ ਪੋਸਟਮਾਰਟਮ ਕਰਾ ਕੇ ਜੋ ਵਜੈ ਸੀ ਕਿ ਚੋਕੀ ਤੋਂ ਕਿ ਪੁੱਤ ਨੇ ਪੜਕੇ ਕਰ ਵੀਮ ਚ ਦੇ ਦਿੱਤੇ ਤੇ ਵਜਾ ਸਿਰਫ ਇੰਨੀ ਸੀ ਕਿ بیٹے ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਫੈਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ ਇੱਥੇ ਮੁਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਹਦੀ ਪਤਨੀ ਜਰਨਜੀਤ ਕੌਰ ਦੇ ਬਿਆਨ ਤੇ ਉਹਦੇ ਬੇਟੇ ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਤੇ ਰਾਤ ਮਿੱਥੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਾ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਂ ਬਾਈ ਕਰਨ ਲੱਗ ਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਇਹਨੇ ਤੈਸ ਜਾ ਕੇ ਬਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਚੀ ਦੇ ਬਾਰ ਕਰੇ ਜਿਹਨਾਂ ਉਹਦੇ ਜਾਫੀ ਹੋ ਗਿਆ ਕਾਫੀ ਬਰਨਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ ਮਾਮਲਾ ਧਰਤੀ ਤੇ ਲੈ ਰਣਜੀਤ ਕੌਰ ਦੇ ਬਿਆਨ ਤੇ ਪੱਕੀ ਪੋਸਟਮਾਰਟਮ ਕਰਾ ਕੇ ਜਿਵੇਂ ਜਿਸੀ ਵੀ ਸ਼ੂਤ ਹੋ ਗਈ ਤੁਹਾਨੂੰ ਸਿਨ ਫੜ ਕੇ ਸਰਵੇਮਤ ਦੇ ਦਿੱੰਨ ਜੀ ਵਜਾ ਸਿਰਫ ਇੰਨੀ ਸੀ ਕਿ بیٹے ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ वार ਕਰ ਦਿੱਤਾ ਤੇ ਫਰਾਰ ਹੋ ਗਿਆ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਫੈਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਤਾਲ ਮੋਰਚੀ ਵਿੱਚ ਰੱਖੀ ਗਈ ਹੈ ਜਿੱਥੇ ਮੁੱਖ ਅਫਸਰ ਸਾਹਿਬ ਨੇ ਨੌਕਰ ਤੇ ਪੁੱਜ ਕੇ ਉਹਦੀ ਪਤਨੀ ਰਣਜੀਤਕੌਰ ਦੇ ਬਿਆਨ ਤੇ ਉਹਦੇ ਬੇਟੇ ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਇਹ ਰਾਤ ਮਿੱਠੀ ਰਾਤ 9:00 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਾਉ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਇਹਨੇ ਚਾ ਕੇ ਗੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ वार ਕਰੇ ਜਿਸ ਨਾਲ ਉਹਦੇ ਜਾਫੀ ਹੋ ਗਿਆ ਕਾਫੀ ਬਰਨਾਂ ਮੁਤੇ ਸਿਵਲ ਹਸਪਤਾਲ ਕਰਮਜੀਤ ਸਿੰਘ ਨੂੰ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ। ਮਾਮਲਾ ਦਰਜ ਕਰਿਆ ਰਣਜੀਤ ਕੌਰ ਦੇ ਬਿਆਨ ਤੇ ਪੱਕੀ ਪੋਸਟਮਾਰਟਮ ਕਰਾ ਕੇ ਜਿਵੇਂ ਜਿਸੀ ਵੀ ਸੂਤ ਹੋਊਗੀ ਤੁਸੀਂ ਨੇ ਫੜ ਕੇ ਸਰਵੇਮਤ ਦੇ ਦਿੰਦੀ ਜੇ। ਤੇ ਵਜ੍ਹਾ ਸਿਰਫ ਇੰਨੀ ਸੀ ਕਿ ਬੇਟੇ ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ। ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ 'ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ। ਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ। ਜਿੱਥੇ ਮੁਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਪੂਰੀ ਪਤਨੀ ਕਰਨਜੀਤ ਕੌਰ ਦੇ ਬਿਆਨ ਤੇ ਦੇ ਬੇਟੇ ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਇਹ ਰਾਤ ਮਿੱਥੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬੁਲਾ ਲਾ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗ ਗਿਆ ਇਨੇ ਰੋਲਾ ਸੁਣ ਕੇ ਗਵਾਂਡੀ ਕਮਲਜੀਤ ਸਿੰਘ ਆ ਗਿਆ ਇੱਥੇ ਨੇ ਜਾ ਕੇ ਸੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੇ ਜਖਮੀ ਹੋ ਗਿਆ ਕਾਫੀ ਬਰਨਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਇਆ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ ਮਾਮਲਾ ਦਰਜ ਕਰਲੇ ਰਣਜੀਤਕੌਰ ਦੇ ਬਿਆਨ ਤੇ ਅਕੀ ਪੋਸਟਮਾਰਟਮ ਕਰਾ ਕੇ ਜਿਵੇਂ ਜੈਸੀ ਵੀ ਸ਼ੂਟ ਹੋ ਗਈ ਦਰਸ਼ਨ ਪੜ ਕੇ ਸਰਵੇਮ ਚ ਦੇਂਦ ਜੀ ਤੇ ਵਜਾ ਸਿਰਫ ਇੰਨੀ ਸੀ ਕਿ بیٹے ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਫॅमिली ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲਾਸਟਲ ਮੋਰਚੀ ਵਿੱਚ ਰੱਖੀ ਗਈ ਹੈ ਇੱਥੇ ਮੁੱਖ ਅਫਸਰ ਸਾਹਿਬ ਨੇ ਨੌਕਤੇ ਪੁੱਜ ਕੇ ਉਸ ਦੀ ਪਤਨੀ ਜਰਨਜੀਤ ਕੌਰ ਦੇ ਬਿਆਨ ਤੇ ਉਹਦੇ ਬੇਟੇ ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਇਹ ਰਾਤ ਮਿੱਥੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲੈ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ ਚ ਆਪਣੇ ਪਿਤਾ ਨਾਲ ਹੱਤੋਂ ਬਾਈ ਕਰਨ ਲੱਗ ਗਿਆ ਇਹਨਾਂ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਐਸ ਜਾ ਕੇ ਸੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੇ ਜਾਫੀ ਹੋ ਗਿਆ ਕਾਫੀ ਬਰਨਾਂ ਮੁਤੇਸਿਗਲਾ ਸਟਾਫ ਕਰਮਜੀਤ ਸਿੰਘ ਨੂੰ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾ ਦਿੱਤਾ। ਮਾਮਲਾ ਟਰਤੀਕਾ ਲੈ ਰਣਜੀਤ ਕੌਰ ਦੇ ਬਿਆਨ ਤੇ ਬਾਕੀ ਪੋਸਟਮਾਰਟਮ ਕਰਾ ਕੇ ਜਿਵੇਂ ਜੈਸੀ ਵੀ ਸੂਤ ਹੋ ਗਈ ਤੁਸੀਂ ਨਿਪਟ ਕੇ ਕਰ ਬਈ ਅਮਚੇ ਦੇੰਦ ਜੇ ਤੇ ਵਜ੍ਹਾ ਸਿਰਫ ਇੰਨੀ ਸੀ ਕਿ ਬੇਟੇ ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ। ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ 'ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ। ਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ। ਜਿੱਥੇ ਮੁਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਹਦੀ ਪਤਨੀ ਰਣਜੀਤ ਕੌਰ ਦੇ ਬਿਆਨ ਤੇ ਦੇ ਬੇਟੇ ਬ੍ਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ। ਇਹ ਰਾਤ ਮਿੱਠੀ ਰਾਤ 9 ਵਜੇ ਦੀ ਗੱਲ ਹੈ। ਮ੍ਰਿਤਿਕ ਪਰਮਜੀਤ ਸਿੰਘ ਦੇ ਬੇਟੇ ਬ੍ਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ। ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਓ ਜਿੱਦ ਕਰਦਾ ਰਿਹਾ। ਅਤੇ ਕਮਰੇ ਵਿੱਚ ਆਪਣੇ ਜਿੱਦ ਕਰਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗ ਗਿਆ। ਇਹਨ ਰੌਲਾ ਸੁਣ ਕੇ ਗਵਾਂਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਐਸ ਜਾ ਕੇ ਬਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੇ ਜਖਮ ਹੋ ਗਿਆ ਕਾਫੀ ਬਰਾਣਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਇਆ ਜਿੱਥੇ ਉਹਦੀ ਇਲਾਜ ਕਰਵਾ ਦਿੱਤਾ ਮਾਮਲਾ ਦਰਤੀਕਾਲ ਨੇ ਰਣਜੀਤ ਕੌਰ ਦੇ ਬਿਆਨ ਤੇ ਬਾਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਤ ਹੋਊਗੀ ਤੁਹਾਨੂੰ ਸੁਣਨ ਪੜੇ ਕਰ ਬਈ ਅੰਤ ਦੇ ਦਿੰਦੀ ਹੈ ਤੇ ਵਜਾ ਸਿਰਫ ਇੰਨੀ ਸੀ ਕਿ بیٹے ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ वार ਕਰ ਦਿੱਤਾ ਤੇ ਫਰਾਰ ਹੋ ਗਿਆ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਫੈਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬਡੀ ਸਿਵਲ ਹਸਤਰ ਮੂਰਤੀ ਵਿੱਚ ਰੱਖੀ ਗਈ ਹੈ। ਜਿੱਥੇ ਮੁੱਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਰਲੀ ਪਤਨੀ ਜਰਨਜੀਤ ਕੌਰ ਦੇ ਬਿਆਨ ਤੇ ਉਹਦੇ بیٹے ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ। ਇਹ ਰਾਤ ਮਿੱਠੀ ਰਾਤ 9 ਵਜੇ ਦੀ ਗੱਲ ਹੈ। ਮ੍ਰਿਤਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬਿਲਾ ਲਾਉ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ ਇਹਨੂੰ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਚਾ ਕੇ ਬਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਸ ਨਾਲ ਉਹਦੀ ਜਾਫੀ ਹੋ ਗਿਆ ਕਾਫੀ ਬੜਾ ਨਾਲ ਮੁਥੇਸੇਗਲਾ ਸਟਾਫ ਕਰਮਜੀਤ ਸਿੰਘ ਨੂੰ ਲੈ ਕੇ ਆਏ ਜਿੱਥੇ ਦੀ ਮ੍ਰਿਤਕ ਕਰਾ ਦਿੱਤਾ। ਮਾਮਲਾ ਦਰਜ ਕਰਿਆ ਰਣਜੀਤ ਕੌਰ ਦੇ ਬਿਆਨ ਤੇ। ਅਕੀ ਪੋਸਟਮਾਰਟਮ ਕਰਾ ਕੇ ਜਿਵੇਂ ਜਿਸੀ ਵੀ ਸੂਤ ਹੋ ਗਈ ਦ੍ਰਿਸ਼ ਨਿਪੜਕੇ ਕਰਬੇਮ ਚ ਬੰਦ ਜੇ। ਤੇ ਵਜ੍ਹਾ ਸਿਰਫ ਇੰਨੀ ਸੀ ਕਿ ਬੇਟੇ ਨੇ ਆਪਣੇ ਪਿਓ ਤੋਂ ਜਨਮ ਦਿਨ ਦੀ ਪਾਰਟੀ ਦੇ ਲਈ 5000 ਰੁਪਏ ਮੰਗੇ ਸੀ ਪਰ ਪਿਓ 1000 ਰੁਪਏ ਦੇਣਾ ਚਾਹੁੰਦਾ ਸੀ ਜਿਸ ਤੋਂ ਭੜਕ ਕੇ ਵਿਰਿੰਦਰ ਨੇ ਕੈਂਚੀ ਨਾਲ ਆਪਣੇ ਪਿਓ ਦੇ ਸਿਰ ਤੇ ਵਾਰ ਕਰ ਦਿੱਤਾ ਤੇ ਫਰਾਰ ਹੋ ਗਿਆ। ਇਸ ਪੂਰੇ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ 'ਤੇ بیٹے ਦੇ ਖਿਲਾਫ ਕੇਸ ਦਰਜ ਕਰ ਲਿਆ ਜਿਸ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ। ਫੈਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ। ਜਿੱਥੇ ਮੁੱਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਉਸ ਦੀ ਪਤਨੀ ਜਰਨਜੀਤ ਕੌਰ ਦੇ ਬਿਆਨ ਤੇ ਦੇ ਬੇਟੇ ਬ੍ਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਇਹ ਦਿਨ ਆਤਿ ਮਿੱਠੀ ਰਾਤ 9 ਵਜੇ ਦੀ ਗੱਲ ਹੈ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਬ੍ਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬੁਲਾ ਲਾ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗ ਗਿਆ ਇਨੇ ਰੌਲਾ ਸੁਣ ਕੇ ਗਵਾਂਡੀ ਕਮਲਜੀਤ ਸਿੰਘ ਆ ਗਿਆ ਇੱਥੇ ਨੇ ਐਸ ਜਾ ਕੇ ਸੁਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇੱਥੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਹਨਾਂ ਉਹਦੇ ਜਾਫੀ ਹੋ ਗਿਆ ਕਾਫੀ ਬਰਾਣਾ